ਪਰ ਤੁਸੀਂ ਆਪਣੀ ਪੂਰੀ ਜ਼ਿੰਦਗੀ ਜਦੋਂ ਦੇਤੀ ਹੈ, ਇੰਨੇ ਦਹਾਕੇ ਦੇਤੇ, ਮੈਨੂੰ ਲੱਗਦਾ ਤੁਹਾਡੀ ਰੂਹ ਦੀ ਖੁਰਾਕ ਬਣ ਚੁੱਕੀ ਹੈ ਐਕਟਿੰਗ।
ਤੁਸੀਂ ਹੁਣੇ ਜਿਹੜਾ ਇਹ ਡਾਇਲੋਗ ਇਸਤੇਮਾਲ ਕੀਤਾ ਨਾ, ਇਹ ਐਕਸਪ੍ਰੈਸ਼ਨ, ਰੂਹ ਦੀ ਖੁਰਾਕ।
ਜੀ।
I am most comfortable in front of the camera or in front of an audience.
ਜੀ।
ਤੁਸੀਂ you put it you put it you nailed it. I will be using it maybe at some point somewhere.
ਜੀ, Right.
Thank you.
ਲੁਧਿਆਣੇ ਦੀ ਕਿਹੜੀ ਯਾਦ ਹੈ ਸਰ ਜਿਹੜੀ ਕਦੀ ਫੇਡ ਨਹੀਂ ਹੁੰਦੀ, ਹਮੇਸ਼ਾ ਤੁਹਾਨੂੰ ਹੈਪੀਨੈਸ ਦਿੰਦੀ ਹੈ?
ਜਦੋਂ ਕਦੀ ਵੀ ਪੰਜਾਬ ਆਈਦਾ, ਉਹ ਖੁਸ਼ਬੂ ਮਿਲੀ ਜਾਂਦੀ ਹੈ ਔਰ ਕੋਸ਼ਿਸ਼ ਕਰਦੀ ਹੈ ਜਿਹੜਾ ਸਾਡੇ ਕੋਲ ਘਰ ਹੈ ਉੱਥੇ ਬੰਬਈ 'ਚ ਰਹਿੰਦੇ ਹਾਂ, ਉਹਦੇ 'ਚ ਵੀ ਉਸ ਖੁਸ਼ਬੂ ਦਾ ਹਿੱਸਾ ਕਾਇਮ ਰੱਖੀਏ।
ਜੀ ਜੀ। ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਹਮੇਸ਼ਾ ਪ੍ਰਾਊਡ ਫੀਲ ਕਰਾਉਂਦੀ ਕਿ yes?
I don't know how to explain that I am really proud of being a Punjabi.
Yes.
ਜੋ ਕੁਝ ਮੈਨੂੰ ਹਾਸਿਲ ਹੋਇਆ, ਉਹ ਸਟਾਰਟ ਤਾਂ ਇੱਥੋਂ ਹੀ ਹੋਇਆ।
ਜੀ। ਤੁਹਾਡੇ ਪੇਰੈਂਟਸ ਦੇ ਲਈ pankaj kapoor ਕਦੋਂ ਇੱਕ ਮੁਕੰਮਲ ਐਕਟਰ ਬਣ ਗਏ ਸੀ? ਦੇਖੀ ਉਹਨਾਂ ਨੇ ਤੁਹਾਡੀਆਂ ਫਿਲਮਾਂ?
ਸ਼ੁਰੂ ਸ਼ੁਰੂ ਦਾ ਕੰਮ ਦੇਖਿਆ ਮੈਂ, ਉਹਦੇ ਬਾਅਦ ਤਾਂ ਉਹ ਰਹੇ ਨਹੀਂ। My father was a professor in a college, retired as a principal.
ਜੀ।
He used to feel very proud ਕਿ ਮੇਰਾ ਛੋਟਾ ਜਿਹਾ ਮੁੰਡਾ ਜਿਹੜਾ ਇਹ ਹੁਣ ਇੱਥੇ ਪਹੁੰਚ ਗਿਆ, he is become a national figure, people watch him.
Yes।
ਮੇਰੀ ਮਦਰ ਨੇ ਮੈਨੂੰ ਐਕਟਿੰਗ 'ਚ ਏਸ ਸਟਾਰਟ ਕਰਾਇਆ, ਫਾਦਰ ਨੇ ਫੁੱਲੀ ਸਪੋਰਟ ਕੀਤਾ।
ਐਕਟਰ ਤੇ ਜਿਹਦੇ ਅੰਦਰ ਕਲਾ ਜਿਉਂਦੀ ਹੈ, ਜਦੋਂ ਤੁਸੀਂ ਜੀ ਰਹੇ ਹੋ ਆਪਣੀ ਕਲਾ ਦੇ ਲਈ ਤੇ ਕਲਾ ਨੇ ਤੁਹਾਨੂੰ ਜਿਉਂਦਾ ਰੱਖਿਆ ਹੋਇਆ, right, which is acting.
ਜੀ, ਇਹ ਗੱਲ ਤੁਸੀਂ ਠੀਕ ਕਹਿ ਰਹੇ ਹੋ ਕਿ ਕਲਾਕਾਰ ਦੀ ਭੁੱਖ ਨਹੀਂ ਮਰਦੀ, ਪਰ ਮੈਂ ਉੱਪਰ ਵਾਲੇ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਕਿੱਥੋਂ ਸ਼ੁਰੂ ਕੀਤਾ ਸੀ, ਉਹਨੇ ਮੈਨੂੰ ਕਿੱਥੇ ਪਹੁੰਚਾ ਦਿੱਤਾ।
So ਸਕੂਨ ਹੈ। ਜੀ। ਹੂੰ ਰਾਈਟ
ਇਨਸਾਨੀ ਭੁੱਖ ਜਿਹੜੀ ਹੈ ਉਹ ਤਾਂ ਐਂਡਲੈਸ ਹੈ, ਉਹਦਾ ਕੋਈ ਐਂਡ ਹੈ ਨਹੀਂ।
ਰਾਈਟ। ਸਰ, Punjabi ਸਿਨੇਮਾ ਦੇ ਵਿੱਚ ਕਿੰਨਾ ਕੁ ਬਦਲਾਅ ਦੇਖ ਰਹੇ ਹੋ? ਕਿਉਂਕਿ ਗਰੋਥ ਤਾਂ ਕੀਤਾ ਹੀ ਹੈ, ਲੇਕਿਨ ਉਹ ਕਲਾਕਾਰ ਜ਼ਿਆਦਾ ਅੱਛੇ ਤਰੀਕੇ ਨਾਲ ਜਾਣਦਾ ਜਿਹਨੇ ਥੀਏਟਰ ਵੀ ਕਰਿਆ, ਮੜੀ ਦਾ ਦੀਵਾ ਫਿਲਮ ਕਰੀ ਤੇ ਹੁਣ ਇਹ ਕਰ ਰਹੇ ਹੋ। raavi de kande ਦੇ ਲਈ ਤੁਹਾਨੂੰ ਬਹੁਤ ਮੁਬਾਰਕਬਾਦ ਹੈ।
Thank you.
ਬਹੁਤ ਅੱਛਾ ਲੱਗੇਗਾ ਤੁਹਾਨੂੰ ਆਪਣੇ ਘਰ ਦੀ ਫਿਲਮ ਦੇ ਵਿੱਚ ਦੇਖ ਕੇ।
ਕਦੀ ਕਦਾਈ ਜਦੋਂ ਪੰਜਾਬੀ ਫਿਲਮ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਲਈ ਔਖਾ ਹੁੰਦਾ ਸੀ ਦੇਖਣਾ, ਮੈਂ ਵਿੱਚ ਛੱਡ ਦਿੰਦਾ ਸੀ।
ਹੂੰ ਅੱਛਾ ਜੀ। ਬਟ ਜੇ ਲੁਧਿਆਣੇ ਦੀ ਗੱਲ ਕਰੀਏ, ਜਦੋਂ ਤੁਸੀਂ ਥੀਏਟਰ ਕਰਿਆ ਉਦੋਂ ਹੱਬ ਸੀਗਾ, ਹੈ ਨਾ? ਸੋ ਜਦੋਂ ਨੋਸਟੈਲਜਿਕ ਫੀਲ ਕਰਦੇ ਹੋ ਤੁਸੀਂ, ਕਿਉਂਕਿ ਇੰਡਸਟਰੀ ਬਹੁਤ ਸਾਰੀ ਉੱਥੇ ਸੀ, ਤੁਹਾਨੂੰ ਯਾਦ ਹੀ ਹੋਏਗਾ ਇੱਕ ਪੁੱਲ ਹੈਗਾ, ਉਹਦੇ ਬੋਰਡ ਲੱਗੇ ਹੁੰਦੇ ਸੀ ਵੱਡੇ ਵੱਡੇ। ਸੋ ਆਪਣੇ ਆਪ ਨੂੰ ਨੋਸਟੈਲਜਿਕ ਫੀਲ ਕਰਕੇ ਕਿੱਦਾਂ ਮਹਿਸੂਸ ਕਰਦੇ ਹੋ ਜਦੋਂ ਉਸ ਸਮੇਂ ਦੇ ਵਿੱਚ ਜਾਂਦੇ ਹੋ?
ਸਾਡੇ ਪੰਜਾਬ ਦੇ ਵਿੱਚ ਟੈਲੈਂਟ ਦੀ ਤਾਂ ਵੈਸੇ ਹੀ ਕੋਈ ਕਮੀ ਨਹੀਂ ਹੈ, ਹੈ ਨਾ?
ਯੈਸ
ਤੁਸੀਂ ਜਦੋਂ ਤੋਂ ਦੇਖ ਲਓ ਕਲਚਰ ਜਾਂ ਆਰਟ ਸਟਾਰਟ ਹੋਇਆ, ਭਲੇ ਉਹ ਪੇਂਟਿੰਗ 'ਚ ਹੋਵੇ, ਭਾਵੇਂ ਮਿਊਜ਼ਿਕ 'ਚ ਹੋਵੇ, ਭਾਵੇਂ ਐਕਟਿੰਗ 'ਚ ਹੋਵੇ, Punjabis have led the way all through, ਹੈ ਨਾ?
yes.
ਮੇਰੇ ਫਾਦਰ ਸਾਹਿਬ ਦਾ ਸੁਜੈਸ਼ਨ ਸੀ ਕਿ ਤੁਸੀਂ ਅਗਰ ਐਕਟਰ ਬਣਨਾ ਚਾਹੁੰਦੇ ਹੋ ਤਾਂ ਉਹਦੇ 'ਚ ਤਾਲੀਮ ਹਾਸਲ ਕਰੋ। ਡਿਫਿਕਲਟ ਤਾਂ ਅੱਜ ਵੀ ਹੈ ਬੇਟਾ, ਅੱਜ ਵੀ ਇਹ ਨਹੀਂ ਹੈ ਕਿ ਤੁਹਾਨੂੰ ਬੈਠੇ ਬਿਠਾਏ ਕੰਮ ਮਿਲ ਜਾਏਗਾ।
ਹੂੰ ਜੀ। ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਬਹੁਤ ਬਹੁਤ ਸਵਾਗਤ ਹੈ ਤੁਹਾਡਾ ਸਾਰਿਆਂ ਦਾ। ਮੈਨੂੰ ਲੱਗਦਾ ਹੈ ਘਰ ਵਾਪਸੀ ਕਰਨਾ ਜਾਂ ਫਿਰ ਘਰ ਦੀ ਫਿਲਮ ਕਰਨਾ ਆਪਣੇ ਆਪ ਦੇ ਵਿੱਚ ਬਹੁਤ ਵੱਡਾ ਮਾਣ ਵੀ ਹੁੰਦਾ ਤੇ ਸਕੂਨ ਵੀ ਹੁੰਦਾ। ਮਾਲਵੇ ਤੋਂ ਜਨਮ ਲੈ ਕੇ, ਯਾਨੀ ਕਿ ਲੁਧਿਆਣੇ ਤੋਂ ਜਨਮ ਲੈ ਕੇ ਇੱਥੋਂ ਦਾ ਮਾਣ ਵਧਾਇਆ ਔਰ ਫਿਰ ਪੰਜਾਬੀ ਸਿਨੇਮਾ ਤੋਂ ਬਾਅਦ ਜਦੋਂ ਬਾਲੀਵੁੱਡ ਦੇ ਵਿੱਚ ਨਾਮ ਬਣਾਇਆ ਤੇ ਇਕੱਲਾ ਹੀ ਅਵਾਰਡ ਨਹੀਂ ਬਲਕਿ ਤੁਹਾਡੇ ਸਾਰਿਆਂ ਦੇ ਪਿਆਰ ਦੇ ਰੂਪ ਦੇ ਵਿੱਚ ਰਿਵਾਰਡ ਵੀ ਹਾਸਲ ਕੀਤਾ। ਸਾਡੇ ਨਾਲ ਨੇ ਬਹੁਤ ਹੀ ਟੈਲੈਂਟਡ, ਬਹੁਤ ਹੀ ਕਮਾਲ ਦੇ ਕਲਾਕਾਰ ਤੇ ਇਨਸਾਨ ਪੰਕਜ ਸਰ। ਸਤਿ ਸ਼੍ਰੀ ਅਕਾਲ ਸਰ, ਕਿਵੇਂ ਹੋ ਤੁਸੀਂ?
ਸਤਿ ਸ਼੍ਰੀ ਅਕਾਲ। ਮੈਂ ਠੀਕ ਹਾਂ ਜੀ, ਮਾਲਕ ਦੀ ਬਹੁਤ, ਪਰਮਾਤਮਾ ਦੀ ਬਹੁਤ ਦਇਆ।
ਜੀ। ਘਰ ਦੀ ਹਵਾ ਪਾਣੀ ਮਹਿਸੂਸ ਕਰ ਪਾ ਰਹੇ ਹੋ, ਪੰਜਾਬ ਦੀ ਉਹ ਖੁਸ਼ਬੂ ਜਿੱਥੋਂ ਜਨਮ ਲਿਆ?
ਹਾਂਜੀ, ਜ਼ਾਹਿਰ ਹੈ ਜਦੋਂ ਕਦੀ ਵੀ ਪੰਜਾਬ ਆਈਦਾ, ਉਹ ਖੁਸ਼ਬੂ ਮਿਲ ਹੀ ਜਾਂਦੀ ਹੈ ਔਰ ਕੋਸ਼ਿਸ਼ ਕਰੀਦੀ ਹੈ ਜਿਹੜਾ ਸਾਡੇ ਕੋਲ ਘਰ ਹੈ ਉੱਥੇ ਬੰਬਈ 'ਚ ਰਹਿੰਦੇ ਹਾਂ, ਉਹਦੇ 'ਚ ਵੀ ਉਸ ਖੁਸ਼ਬੂ ਦਾ ਹਿੱਸਾ ਕਾਇਮ ਰੱਖੀਏ।
ਜੀ ਜੀ। ਅੱਛਾ, ਮੈਂ ਜ਼ਰੂਰ ਜਾਣਨਾ ਚਾਹਾਂਗੀ ਕਿਉਂਕਿ ਮੁੰਬਈ ਸ਼ਹਿਰ ਦੇ ਵਿੱਚ ਸਭ ਕੁਝ ਲਾਈਫ ਇੰਨੀ ਫਾਸਟ ਹੈ, ਲੇਕਿਨ ਜੇ ਪੰਜਾਬੀ ਲਾਈਫ ਸਟਾਈਲ ਉੱਥੇ ਬਰਕਰਾਰ ਰੱਖਿਆ ਹੋਇਆ ਤੇ ਕਿੱਦਾਂ ਦੀ ਜ਼ਿੰਦਗੀ ਦਾ ਹਿੱਸਾ ਹੈ ਤੁਹਾਡੇ ਪੰਜਾਬ?
ਨਹੀਂ, ਸਾਡਾ ਖਾਣ ਪਾਨ ਜਿਹੜਾ ਉਹ ਪੰਜਾਬੀ ਹੈ ਜੀ।
ਅੱਛਾ
ਹਾਂ, ਔਰ ਮੇਰੇ ਬ੍ਰਦਰ ਸਿਸਟਰ ਵੀ ਬੰਬੇ 'ਚ ਹੀ ਰਹਿੰਦੇ ਨੇ, ਤਾਂ ਗੱਲਬਾਤ ਵੀ ਪੰਜਾਬੀ 'ਚ ਹੋ ਜਾਂਦੀ ਹੈ।
ਜੀ, ਬਹੁਤ ਵਧੀਆ
ਸੋ ਇਨ ਟੱਚ ਤਾਂ ਰਹੀਦਾ ਹੀ ਹੈ।
ਜੀ।
ਦੂਜੇ ਅਸੀਂ ਬਿਆਸ ਆਈ ਜਾਈਦਾ, ਤਾਂ ਉਹਦੇ ਨਾਲ ਪੰਜਾਬ ਦੇ ਨਾਲ ਤਾਂ ਜੁੜੇ ਹੀ ਹੋਏ ਹਾਂ ਅਸੀਂ
ਹਾਂਜੀ ਬਿਲਕੁਲ, ਬਿਆਸ ਵਾਲੀ ਗੱਲ ਮੈਨੂੰ ਸ਼ਾਹਿਦ ਨੇ ਵੀ interview ਦੇ ਵਿੱਚ ਜ਼ਿਕਰ ਕਰਿਆ ਸੀਗਾ, ਬਹੁਤ ਅੱਛੀ ਗੱਲ ਹੈ।
ਜੀ।
ਸਰ, ਪੰਜਾਬੀ ਸਿਨੇਮਾ ਦੇ ਵਿੱਚ ਕਿੰਨਾ ਕੁ ਬਦਲਾਅ ਦੇਖ ਰਹੇ ਹੋ? ਕਿਉਂਕਿ ਗਰੋਥ ਤਾਂ ਕੀਤਾ ਹੀ ਹੈ, ਲੇਕਿਨ ਉਹ ਕਲਾਕਾਰ ਜ਼ਿਆਦਾ ਅੱਛੇ ਤਰੀਕੇ ਨਾਲ ਜਾਣਦਾ ਜਿਹਨੇ ਥੀਏਟਰ ਵੀ ਕਰਿਆ, ਮੜੀ ਦਾ ਦੀਵਾ ਫਿਲਮ ਕਰੀ ਤੇ ਹੁਣ ਇਹ ਕਰ ਰਹੇ ਹੋ, ਕਿੰਨਾ ਕੁ ਬਦਲਾਅ ਤੁਸੀਂ ਮਹਿਸੂਸ ਕਰਿਆ?
ਮੈਂ ਤੁਹਾਨੂੰ ਓਨੈਸਟਲੀ ਗੱਲ ਦੱਸਾਂ, ਮੈਂ ਵਿੱਚ ਕਦੀ ਕਦਾਈ ਜਦੋਂ ਪੰਜਾਬੀ ਫਿਲਮ ਦੇਖਣ ਦੀ ਕੋਸ਼ਿਸ਼ ਕੀਤੀ ਤਾਂ ਮੇਰੇ ਲਈ ਔਖਾ ਹੁੰਦਾ ਸੀ ਦੇਖਣਾ, ਮੈਂ ਵਿੱਚ ਛੱਡ ਦਿੰਦਾ ਸੀ।
ਹੂੰ ਅੱਛਾ ਜੀ।
ਜਾਂ ਕਦੀ ਜਦੋਂ ਮੈਨੂੰ ਇੱਕ ਪਾਗਲਪਨ ਲੈਵਲ ਦੀ ਕਾਮੇਡੀ ਦਾ ਮੂਡ ਹੁੰਦਾ ਸੀ, ਕਿਉਂਕਿ ਮੈਂ ਵੀ ਪੰਜਾਬੀ ਹਾਂ, ਤਾਂ ਉਹ ਮੈਂ ਥੋੜ੍ਹਾ ਜਿਹਾ ਦਸ ਪੰਦਰਾਂ ਮਿੰਟ ਦੇਖ ਲੈਂਦਾ ਹੁੰਦਾ ਸੀ।
ਜੀ। ਹਾਂਜੀ। ਜੀ।
ਪਰ ਐਜ਼ ਅ ਫਿਲਮ ਮੈਨੂੰ ਕਦੀ ਵੀ ਨਹੀਂ ਲੱਗਿਆ ਕਿ ਪੰਜਾਬ ਨੇ ਗਰੋ ਕੀਤਾ।
ਜੀ।
ਪਰ ਲੇਟਲੀ ਜਿਹੜਾ ਮੈਂ ਕੰਮ ਦੇਖਿਆ, ਮੈਨੂੰ ਇਹ ਲੱਗਣ ਲੱਗ ਪਿਆ ਪੰਜਾਬ ਦੇ ਵਿੱਚ ਬਹੁਤ ਅੱਛਾ ਕੰਮ ਹੋ ਰਿਹਾ, ਬੜੀਆਂ ਸੈਂਸੀਬਲ ਫਿਲਮਾਂ ਬਣ ਰਹੀਆਂ, ਬੜੇ ਅੱਛੇ ਸਬਜੈਕਟ 'ਤੇ ਬਣ ਰਹੀਆਂ, ਬਣਾਉਣ ਵਾਲਿਆਂ ਨੂੰ ਆਪਣਾ ਕੰਮ ਆਉਂਦਾ ਔਰ ਪ੍ਰੋਪਰ ਫਿਲਮ ਮੇਕਿੰਗ ਹੋ ਰਹੀ ਹੈ।
ਜੀ। ਜੀ। ਜੀ।
ਇਹ ਐਵੇਂ ਹੀ ਕਿਸੇ ਚੀਜ਼ ਦੀ ਕਵਰੇਜ ਨਹੀਂ ਹੋ ਰਹੀ।
ਹੂੰ
ਤਾਂ ਜ਼ਾਹਿਰ ਹੈ ਕਿ ਉਹ ਬੜਾ ਅੱਛਾ ਮਹਿਸੂਸ ਹੋਇਆ ਔਰ ਤਕਰੀਬਨ ਉਸੇ ਹੀ ਟਾਈਮ ਦੇ ਉੱਤੇ ਮੈਨੂੰ ਮੌਕਾ ਮਿਲਿਆ, ਇਹ ਸਕ੍ਰਿਪਟ ਜਿਹੜੀ ਮੈਨੂੰ ਆਫਰ ਹੋਈ।
ਜੀ।
ਵਿੱਚ ਮੈਨੂੰ ਤਿੰਨ ਚਾਰ ਵਾਰੀ ਆਫਰ ਹੋਈਆਂ ਸਨ ਸਕ੍ਰਿਪਟਸ, ਮਗਰ ਜਾਂ ਤਾਂ ਪੂਰਾ ਸਕ੍ਰਿਪਟ ਨਹੀਂ ਆਇਆ, ਜਾਂ ਸਮਝ ਲਓ ਪ੍ਰੋਡਿਊਸਰਾਂ ਦੇ ਵੱਸ 'ਚ ਨਹੀਂ ਸੀ, ਜਾਂ ਸਿਰਫ ਕਹਾਣੀ ਦੇ ਲੈਵਲ ਦੇ ਉੱਤੇ ਰਹਿ ਗਿਆ, ਅੱਗੇ ਨਹੀਂ ਵਧੀਆਂ ਚੀਜ਼ਾਂ।
ਹੂੰ ਜੀ।
ਇੱਥੇ ਹੈਰੀ ਭੱਟੀ ਸਾਹਿਬ ਮੇਰੇ ਕੋਲ ਜਦੋਂ ਤਸ਼ਰੀਫ ਲਿਆਏ, ਡਾਇਰੈਕਟਰ ਜਿਹੜੇ ਨੇ, ਉਹਨਾਂ ਮੈਨੂੰ ਦੱਸਿਆ ਕਿ ਜਸ ਗਰੇਵਾਲ ਸਾਹਿਬ ਜੀ ਦਾ ਸਕ੍ਰਿਪਟ ਹੈ, ਤਾਂ ਉਹਨਾਂ ਦੀ ਇੱਕ ਅੱਧੀ ਪਿਕਚਰ ਪਹਿਲਾਂ ਲਿਖੀ ਹੋਈ ਤੁਸੀਂ ਦੇਖ ਲਓ।
ਜੀ।
ਮੈਂ ਦੇਖੀ ਔਰ ਮੈਨੂੰ ਉਹਨਾਂ ਦਾ ਕੰਮ ਅੱਛਾ ਲੱਗਿਆ।
ਹੂੰ
ਫਿਰ ਮੈਂ ਉਹਨਾਂ ਨੂੰ ਕਿਹਾ, ਜਿਹੜੀ ਪਿਕਚਰ ਮੈਨੂੰ ਆਫਰ ਕਰ ਰਹੇ ਹੋ, ਇਹ ਤੁਸੀਂ ਦਿਓ ਮੈਨੂੰ ਪੜ੍ਹਨ ਵਾਸਤੇ। ਫਿਰ ਮੈਂ ਪੜ੍ਹੀ, ਮੈਨੂੰ ਅੱਛੀ ਲੱਗੀ, ਤਾਂ ਮੈਂ ਉਹਨਾਂ ਨੂੰ ਕਿਹਾ ਠੀਕ ਹੈ, ਜੋ ਰੋਲ ਤੁਸੀਂ ਮੈਨੂੰ ਦੇ ਰਹੇ ਹੋ ਮੈਨੂੰ ਉਹ ਵੀ ਐਕਸੈਪਟੇਬਲ ਹੈ ਤੇ ਫਿਲਮ ਵੀ ਅੱਛੀ ਹੈ, ਤੇ ਚਲੋ ਆਪਾਂ ਕਰਦੇ ਹਾਂ ਕੰਮ।
ਜੀ। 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 ਹੂੰ
ਇਸ ਤਰ੍ਹਾਂ raavi de kande ਦਾ ਸਿਲਸਿਲਾ ਮੇਰੇ ਨਾਲ ਸਟਾਰਟ ਹੋਇਆ
ਬਹੁਤ ਵਧੀਆ ਗੱਲ ਹੈ, ਤੁਸੀਂ ਸਾਡੇ ਸ਼ਹਿਰ ਦੇ ਵਿੱਚ ਸ਼ੂਟ ਕਰਕੇ ਆਏ ਹੋ ਪਠਾਨਕੋਟ ਦੇ ਵਿੱਚ।
ਹਾਂਜੀ,
ਪਠਾਨਕੋਟ ਵੀ ਆਪਣੇ ਆਪ ਦੇ ਵਿੱਚ ਬਹੁਤ ਬਿਊਟੀਫੁਲ ਹੈ। ਸਰ, ਜਦੋਂ ਸੈੱਟ ਦੇ ਉੱਤੇ ਹੁੰਦੇ ਸੀ, ਕਿਉਂਕਿ ਇਸ ਫਿਲਮ ਦੇ ਜੇ ਮੈਂ ਕਨਸੈਪਟ ਦੀ ਗੱਲ ਕਰਾਂ, ਜਿੰਨਾ ਕਿ ਮੈਂ ਸਮਝਿਆ ਔਰ ਸੁਣਿਆ, ਬਹੁਤ ਜ਼ਿਆਦਾ ਸੰਜੀਦਗੀ ਨਾਲ ਭਰੀ ਹੋਈ ਤੇ ਬਹੁਤ ਜ਼ਿਆਦਾ ਇੱਕ ਇਮੋਸ਼ਨਲ ਫੈਕਟਰ ਨੂੰ ਸਿਨੇਮਾ ਦੇ ਉੱਤੇ ਲੈ ਕੇ ਆਉਣ ਵਾਲੀ ਫਿਲਮ ਹੈ। ਕਿੱਦਾਂ ਦਾ ਅਹਿਸਾਸ ਆਪਣੇ ਆਪ ਦੇ ਨਾਲ ਤੁਸੀਂ ਸਾਂਝਾ ਕੀਤਾ ਜਦੋਂ ਕਿਰਦਾਰ ਨਿਭਾ ਰਹੇ ਸੀਗੇ ਜਦੋਂ?
ਮੇਰਾ ਖਿਆਲ ਹੈ ਬਤੌਰ ਅਭਿਨੇਤਾ ਨਾ ਤੁਹਾਨੂੰ ਸਕ੍ਰਿਪਟ ਪੜ੍ਹਨ ਦੇ ਬਾਅਦ ਥੋੜ੍ਹਾ ਬਹੁਤ ਡਾਇਰੈਕਟਰ ਦੇ ਨਾਲ, ਥੋੜ੍ਹਾ ਬਹੁਤ ਰਾਈਟਰ ਦੇ ਨਾਲ ਡਿਸਕਸ ਕਰਨ ਦੇ ਬਾਅਦ ਇੱਕ ਸੈਂਸ ਮਿਲਦਾ ਕਿ ਕੈਰੈਕਟਰ ਕੀ ਹੈ। ਫਿਰ ਤੁਸੀਂ ਜਦੋਂ ਮਾਹੌਲ 'ਤੇ ਪਹੁੰਚਦੇ ਹੋ, ਆਸ-ਪਾਸ ਦੇ ਐਕਟਰਾਂ ਨੂੰ ਦੇਖਦੇ ਹੋ, ਜਿਸ ਮਾਹੌਲ 'ਚ ਤੁਸੀਂ ਕੰਮ ਕਰਨਾ ਉਸ ਨੂੰ ਦੇਖਦੇ ਹੋ, ਤਾਂ ਉਹ ਆਹਿਸਤਾ ਆਹਿਸਤਾ ਡਿਸਕਵਰ ਕਰਦੇ ਹੋ ਉਸ ਫੀਲ ਨੂੰ ਔਰ ਫਿਰ ਜੀਣਾ ਸ਼ੁਰੂ ਕਰਦੇ ਹੋ।
ਜੀ। ਹੂੰ
ਤਾਂ ਉਹ ਪ੍ਰੋਸੈਸ ਹੁੰਦਾ ਇੱਕ, ਉਸ ਪ੍ਰੋਸੈਸ ਤੋਂ ਗੁਜ਼ਰ ਗੁਜ਼ਰਨ ਦੀ ਕੋਸ਼ਿਸ਼ ਰਹਿੰਦੀ ਹੈ ਹਰੇਕ ਕੰਮ ਜੋ ਵੀ ਕਰੀਦਾ। ਤੋ ਇਹਦੇ ਵਿੱਚ ਜਿਸ ਤਰ੍ਹਾਂ ਮੈਂ ਪਹਿਲਾਂ ਵੀ ਅਰਜ਼ ਕੀਤੀ ਇੱਕ interview ਦੇ ਵਿੱਚ ਕਿ ਮੈਨੂੰ ਥੋੜ੍ਹਾ ਜਿਹਾ ਐਪਰੀਹੈਂਸ਼ਨ ਸੀ ਕਿ ਮੈਂ ਪੰਜਾਬੀ 'ਚ ਫਿਲਮ ਕਰ ਰਿਹਾ ਤੀਹ ਸਾਲ ਦੇ ਬਾਅਦ, ਤਾਂ ਜ਼ਬਾਨ ਵਗੈਰਾ ਮੈਨੂੰ ਨਾਰਮਲੀ ਫਲੋ ਕਰੇਗੀ ਕਿ ਨਹੀਂ।
ਜੀ ਜੀ
ਉਹ ਮੈਂ ਪਹਿਲੇ ਸੀਨ 'ਚ ਹੀ ਰਿਅਲਾਈਜ਼ ਕੀਤਾ ਕਿ ਇਹ ਤਾਂ ਮੇਰੀ ਮਦਰ ਟੰਗ ਹੈ, ਇਹਦੇ 'ਚ ਮੈਨੂੰ ਕੋਈ ਪਰੇਸ਼ਾਨੀ ਜਾਂ ਦਿੱਕਤ ਹੋਣ ਨਹੀਂ ਵਾਲੀ।
ਯੈਸ ਹਾਂਜੀ
ਤਾਂ ਇਸ ਕਰਕੇ ਮਾਲਕ ਦੀ ਦਇਆ ਦੇ ਨਾਲ ਹੋ ਗਈ ਫਿਲਮ ਕੰਪਲੀਟ।
ਬਹੁਤ ਅੱਛੀ ਗੱਲ ਹੈ ਸਰ। ਅੱਜ ਬਹੁਤ ਸਾਰੇ ਲੋਕੀ ਤੁਹਾਨੂੰ ਰਿਵਾਰਡ ਦੇ ਤੌਰ ਤੇ ਬਹੁਤ ਪਿਆਰ ਕਰਦੇ ਨੇ, ਬਹੁਤ ਮੁਹੱਬਤ ਦਿੰਦੇ ਨੇ। ਤੁਹਾਡੇ ਕੰਮ ਦੀ ਮੈਂ ਵੀ ਮੁਰੀਦ ਹਾਂ, ਮੈਨੂੰ ਬਹੁਤ ਅੱਛਾ ਲੱਗਦਾ ਹੈ।
ਬਹੁਤ
ਬਟ ਜੇ ਲੁਧਿਆਣੇ ਦੀ ਗੱਲ ਕਰੀਏ, ਜਦੋਂ ਤੁਸੀਂ ਥੀਏਟਰ ਕਰਿਆ ਉਦੋਂ ਹੱਬ ਸੀਗਾ, ਹੈ ਨਾ? ਸੋ ਜਦੋਂ ਨੋਸਟੈਲਜਿਕ ਫੀਲ ਕਰਦੇ ਹੋ ਤੁਸੀਂ, ਕਿਉਂਕਿ ਇੰਡਸਟਰੀ ਬਹੁਤ ਸਾਰੀ ਉੱਥੇ ਸੀ, ਤੁਹਾਨੂੰ ਯਾਦ ਹੀ ਹੋਏਗਾ ਇੱਕ ਪੁੱਲ ਹੈਗਾ, ਉਹਦੇ ਬੋਰਡ ਲੱਗੇ ਹੁੰਦੇ ਸੀ ਵੱਡੇ ਵੱਡੇ। ਸੋ ਆਪਣੇ ਆਪ ਨੂੰ ਨੋਸਟੈਲਜਿਕ ਫੀਲ ਕਰਕੇ ਕਿੱਦਾਂ ਮਹਿਸੂਸ ਕਰਦੇ ਹੋ ਜਦੋਂ ਉਸ ਸਮੇਂ ਦੇ ਵਿੱਚ ਜਾਂਦੇ ਹੋ?
ਦੇਖੋ, ਮੇਰੇ ਸਮੇਂ ਦੇ ਵਿੱਚ ਤਾਂ ਥੀਏਟਰ ਸੀ ਨਹੀਂ ਲੁਧਿਆਣੇ 'ਚ। ਬਾਹਰੋਂ ਸ਼ੀਲਾ ਭਾਟੀਆ ਜੀ ਲੈ ਕੇ ਆਉਂਦੇ ਸੀ ਦਿੱਲੀ ਤੋਂ, ਦਿੱਲੀ ਆਰਟ ਥੀਏਟਰ ਦੇ।
ਜੀ ਹਾਂਜੀ।
ਉਹਦਾ ਮੈਂ ਇੱਕ ਦੋ ਪਲੇਸ ਦੇਖੇ ਜਿਨ੍ਹਾਂ ਨੇ ਮੈਨੂੰ ਬਹੁਤ ਇੰਸਪਾਇਰ ਕੀਤਾ ਐਕਟਰ ਬਣਨ ਵਾਸਤੇ ਜਾਂ ਸਮਝ ਲਓ ਨੈਸ਼ਨਲ ਸਕੂਲ ਡਰਾਮਾ ਜਾਣ ਵਾਸਤੇ।
ਜੀ
ਤਾਂ ਅਸੀਂ ਸਟੇਜ ਕਰੀਦੀ ਹੁੰਦੀ ਸੀ, ਮਤਲਬ ਕਾਲਜ ਦੇ ਲੈਵਲ ਦੇ ਉੱਤੇ, ਯੂਨੀਵਰਸਿਟੀ ਦੇ ਲੈਵਲ ਦੇ ਉੱਤੇ ਕੰਪੀਟੀਸ਼ਨਸ ਵਗੈਰਾ ਜਾਈਦਾ ਹੁੰਦਾ ਸੀ ਜਾਂ ਡਰਾਮੇ ਕਰ ਲਈਦੇ ਹੁੰਦੇ ਸੀ।
ਜੀ।
ਮਗਰ ਜਦੋਂ ਮੈਂ ਉਹਨਾਂ ਦਾ ਕੰਮ ਦੇਖਿਆ ਤਾਂ ਉਹ professional, she was also my teacher in National School of Drama.
ਜੀ
ਉਹਨਾਂ ਦਾ ਕੰਮ ਦੇਖਿਆ ਤਾਂ ਮੈਨੂੰ ਲੱਗਿਆ ਇਹ ਤਾਂ ਅਲੱਗ ਤਰ੍ਹਾਂ ਦਾ, ਅਲੱਗ ਲੈਵਲ ਦਾ ਕੰਮ ਹੈ, ਉਹ ਬੜਾ ਅੱਛਾ ਮਹਿਸੂਸ ਹੋਇਆ। ਫਿਰ ਮੇਰੇ ਇੱਕ ਦੋਸਤ ਨੇ ਕਮਲ ਤਿਵਾੜੀ, ਇੱਥੇ ਚੰਡੀਗੜ੍ਹ ਹੀ ਰਹਿੰਦੇ ਨੇ, ਉਹ ਹਰਿਆਣਾ ਕਲਚਰ ਦੇ ਵਿੱਚ ਐਡੀਸ਼ਨਲ ਡਾਇਰੈਕਟਰ ਹੋਇਆ ਕਰਦੇ ਸੀ।
ਜੀ
ਉਹਨਾਂ ਦੇ ਐਸੋਸੀਏਸ਼ਨ ਦੇ ਨਾਲ ਮੈਨੂੰ ਕਾਫੀ ਖਬਰ ਰਹਿੰਦੀ ਸੀ ਕਿ ਪੰਜਾਬ ਦੇ ਵਿੱਚ ਕੀ ਕੰਮ ਹੋ ਰਿਹਾ ਹੈ ਡਰਾਮਾ ਵਗੈਰਾ ਦੇ ਵਿੱਚ ਖਾਸ ਤੌਰ 'ਤੇ, ਕਿਉਂਕਿ ਪੰਜਾਬੀ ਰੈਪਰਟਰੀ ਕੰਪਨੀ ਵੀ ਇੱਕ ਬਣੀ ਸੀ ਜਿਹਦੇ ਵਿੱਚ ਉਹਨਾਂ ਨੇ ਡੇਢ ਦੋ ਸਾਲ ਕੰਮ ਵੀ ਕੀਤਾ ਸੀ।
ਹੂੰ ਜੀ। ਹੂੰ
ਮੇਰੇ ਕਈ ਦੋਸਤ ਵੀ ਉਹਦਾ ਹਿੱਸਾ ਹੋਏ ਸੀ ਔਰ ਬੜਾ ਅੱਛਾ ਕੰਮ ਚੱਲ ਰਿਹਾ ਸੀ। ਫਿਰ ਉਹਦੇ ਬਾਅਦ ਉਹ ਬੰਦ ਹੋ ਗਈ, ਪਤਾ ਨਹੀਂ ਕਿਉਂ, ਫॉर ਵਾਟਐਵਰ ਰੀਜ਼ਨਸ।
ਜੀ
ਬਹਰਹਾਲ ਆਈਡੀਆ ਜ਼ਰੂਰ ਰਹਿੰਦਾ ਸੀ। ਫਿਰ ਜਦੋਂ ਕਦੀ ਬੰਬੇ ਤੋਂ ਆਈਦਾ ਹੁੰਦਾ ਸੀ, ਖਬਰ ਮਿਲਦੀ ਸੀ ਕਿ ਆਹ ਫਲਾਣਾ ਥੀਏਟਰ ਗਰੁੱਪ ਚੰਗਾ ਹੈ, ਆਹ ਫਲਾਣਾ ਥੀਏਟਰ ਗਰੁੱਪ ਚੰਗਾ ਹੈ।
ਜੀ
ਲੁਧਿਆਣੇ ਦੇ ਬਾਰੇ 'ਚ ਮੈਨੂੰ ਹੁਣ ਬਹੁਤ ਖਬਰ ਨਹੀਂ ਹੈ, ਚੰਡੀਗੜ੍ਹ ਦੇ ਬਾਰੇ ਜ਼ਿਆਦਾ ਹੈ ਕਿ ਇਹ ਲੋਕੀ ਨੇ ਜਿਹੜੇ ਬੜਾ ਅੱਛਾ ਕੰਮ ਕਰ ਰਹੇ।
ਜੀ ਹੂੰ
ਮਗਰ ਮੈਂ ਇਹ ਸਮਝਦਾ ਕਿ ਸਾਡੇ ਪੰਜਾਬ ਦੇ ਵਿੱਚ ਟੈਲੈਂਟ ਦੀ ਤਾਂ ਵੈਸੇ ਹੀ ਕੋਈ ਕਮੀ ਨਹੀਂ ਹੈ, ਹੈ ਨਾ?
ਯੈਸ
ਤੁਸੀਂ ਜਦੋਂ ਤੋਂ ਦੇਖ ਲਓ ਕਲਚਰ ਜਾਂ ਆਰਟ ਸਟਾਰਟ ਹੋਇਆ, ਭਲੇ ਉਹ ਪੇਂਟਿੰਗ 'ਚ ਹੋਵੇ, ਭਾਵੇਂ ਮਿਊਜ਼ਿਕ 'ਚ ਹੋਵੇ, ਭਾਵੇਂ ਐਕਟਿੰਗ 'ਚ ਹੋਵੇ, Punjabis have led the way all through, ਹੈ ਨਾ?
yes
ਸੋ ਉਹ ਇੱਕ ਸੁਖਦਾਈ ਜ਼ਰੂਰ ਮਹਿਸੂਸ ਹੁੰਦਾ। ਪਰ ਮੈਂ ਇਹ ਕਨਫੈਸ ਕਰਾਂਗਾ ਕਿ ਮੈਂ ਲੇਟਲੀ ਕੋਈ ਪੰਜਾਬ ਦੇ ਵੱਲੋਂ ਡਾਇਰੈਕਟ ਕੀਤਾ ਹੋਇਆ ਜਾਂ ਬਣਾਇਆ ਹੋਇਆ ਪਲੇ ਨਹੀਂ ਦੇਖਿਆ।
ਓਕੇ, ਬਟ ਤੁਸੀਂ ਕਦੀ ਟਰਾਈ ਕਰਨਾ ਚਾਹੋਗੇ?
ਹਾਂਜੀ, ਮੈਂ ਇੱਥੇ ਆਪਣਾ ਇੱਕ ਮੇਰੀ ਨੋਵਲ ਆਇਆ ਦੁਪਹਿਰੀ ਨਾਮ ਦੀ, ਉਹ ਮੈਂ ਪੜ੍ਹ ਕੇ ਸੁਣਾਉਣਾ ਆਪਣੀ ਆਡੀਅੰਸ ਨੂੰ।
ਜੀ
ਉਰਦੂਆਈਜ਼ਡ ਹਿੰਦੀ 'ਚ ਹੈ ਜਾਂ ਹਿੰਦੁਸਤਾਨੀ 'ਚ ਕਹਿ ਲਓ ਹੈਗੀ ਹੈ।
ਹੂੰ ਜੀ
ਉਹ ਕਮਲ ਤਿਵਾੜੀ ਸਾਹਿਬ ਨੇ ਬਹੁਤ ਸਾਲ ਪਹਿਲੇ ਇੱਥੇ ਸ਼ੋਅ ਕਰਾਇਆ ਸੀ and it was a very successful show.
ਹੂੰ
ਪਰ ਪੰਜਾਬ 'ਚ ਹਾਲੇ ਉਹਦੇ ਹੋਰ ਸ਼ੋਜ਼ ਨਹੀਂ ਹੋਏ, ਬਾਕੀ ਪੂਰੇ ਦੁਨੀਆ 'ਚ ਹੋ ਗਏ ਨੇ, ਮਗਰ ਪੰਜਾਬ 'ਚ ਨਹੀਂ ਹੋਏ।
ਜੀ
I am hoping ਕਿ ਐਟ ਸਮ ਪੁਆਇੰਟ ਮੈਂ ਉਹਦੇ shows, which is more like a like a writer reading out his work as an actor to his audience, ਉਹਦਾ ਫਾਰਮ ਥੋੜ੍ਹਾ ਜਿਹਾ ਅਲੱਗ ਹੈ।
ਜੀ ਜੀ ਹੂੰ
ਹਾਲਾਂਕਿ it's a theatre experience when you go through.
ਜੀ।
ਜ਼ਰੂਰ ਕਰਨਾ ਚਾਹਾਂਗਾ ਮੈਂ। ਬੰਬੇ 'ਚ ਤਾਂ ਕਰਦੇ ਹੀ ਹਾਂ ਅਸੀਂ ਥੀਏਟਰ, ਉਹਨੂੰ ਲਿਆਇਆ ਵੀ ਆ ਅਸੀਂ, ਇੱਕ ਦੋ ਵਾਰੀ ਲੈ ਕੇ ਵੀ ਆਏ ਹਾਂ ਇੱਥੇ ਚੰਡੀਗੜ੍ਹ। ਮਗਰ ਪੰਜਾਬੀ ਦੇ ਵਿੱਚ ਮੈਂ ਕੋਈ ਕੰਮ ਨਹੀਂ ਕੀਤਾ। ਪੰਜਾਬੀ 'ਚ ਮੈਂ ਇੱਕੋ ਹੀ ਪਲੇ ਡਾਇਰੈਕਟ ਕੀਤਾ ਸੀ, ਮੜੀ ਦਾ ਮੜੀ ਦਾ ਦੀਵਾ ਨਹੀਂ, ਕਣਕ ਦੀ ਬੱਲੀ, ਜਿਹੜਾ ਬਲਵੰਤ ਗਾਰਗੀ ਸਾਹਿਬ ਦਾ ਲਿਖਿਆ ਹੋਇਆ ਸੀ।
ਜੀ।
ਉਹ ਬਹੁਤ ਅਰਸਾ ਪਹਿਲੇ, when I was a young boy, ਉਸ ਵੇਲੇ।
ਹੂੰ
ਸੋ ਪੰਜਾਬੀ ਨਾਲ ਜੁੜਿਆ ਤਾਂ ਰਿਹਾ ਹੀ ਹਾਂ ਮੈਂ, ਔਰ ਅਲੱਗ ਹੋ ਵੀ ਨਹੀਂ ਸਕਦਾ ਕਿਉਂਕਿ I am Punjabi.
Of course, yes.
ਹਾਂਜੀ
But ਜਦੋਂ ਇੱਕ ਯੰਗ ਏਜ ਦੇ ਵਿੱਚ ਤੁਸੀਂ ਮੁੰਬਈ ਗਏ ਸੀ, ਹੁਣ ਤਾਂ ਆਪਾਂ ਦੇਖਦੇ ਹਾਂ ਕਿ ਬਹੁਤ ਵੱਡੇ ਵੱਡੇ ਨਾਮ ਜਿਹੜੇ ਨੇ ਉਹ ਰੂਲ ਕਰ ਰਹੇ ਨੇ ਬਾਲੀਵੁੱਡ ਦੇ ਵਿੱਚ, ਬਿਲਬੋਰਡ ਤੇ। ਬਟ ਜਦੋਂ ਤੁਸੀਂ ਗਏ ਸੀ, how difficult ਉਸ ਟਾਈਮ ਦੇ ਉੱਤੇ ਐਂਟਰੀ ਕਰਨਾ ਐਂਡ you know projects ਲੈਣਾ, ਉਹ ਵੀ ਤਾਂ ਇੱਕ ਸਟਰਗਲ ਤੁਸੀਂ ਕਰੀ ਹੋਏਗੀ, ਤਾਂ ਹੀ ਇਹ ਮੁਕਾਮ ਹੈ।
ਹਾਂਜੀ, ਬਹੁਤ ਹਾਂਜੀ, ਬਹੁਤ ਵੱਡੀ ਸਟਰਗਲ ਸੀ, ਪਰ ਸਾਨੂੰ ਇੱਕ ਫਾਇਦਾ ਹੋ ਗਿਆ।
ਜੀ। ਜੀ।
ਮੇਰੇ ਫਾਦਰ ਸਾਹਿਬ ਦਾ ਸੁਜੈਸ਼ਨ ਸੀ ਕਿ ਤੁਸੀਂ ਅਗਰ ਐਕਟਰ ਬਣਨਾ ਚਾਹੁੰਦੇ ਹੋ ਤਾਂ ਉਹਦੇ ਵਿੱਚ ਤਾਲੀਮ ਹਾਸਿਲ ਕਰੋ।
ਜੀ।
ਤਾਂ ਨੈਸ਼ਨਲ ਸਕੂਲ ਆਫ ਡਰਾਮਾ ਜਾਣ ਦੇ ਬਾਅਦ ਨਾ, ਜਿਹੜੀ ਤਿੰਨ ਸਾਲ ਉੱਥੇ ਤਾਲੀਮ ਮਿਲੀ, ਉਹਦੇ ਨਾਲ ਗਰਾਊਂਡਿੰਗ ਹੋ ਗਈ ਤੁਹਾਡੀ।
ਹੂੰ
ਫਿਰ ਤੁਹਾਡੇ ਨਾਟਕ ਕਈ ਡਾਇਰੈਕਟਰਸ ਦੇਖ ਲੈਂਦੇ ਸੀ, ਉਹਨਾਂ ਨੂੰ ਪਤਾ ਚੱਲਦਾ ਸੀ ਅੱਛਾ ਇਹ ਕੋਈ ਹੈਗਾ।
ਜੀ। ਹੂੰ
ਫਿਰ ਬਾਕੀ ਉੱਪਰ ਵਾਲੇ ਦਾ ਡਿਜ਼ਾਈਨ ਹੁੰਦਾ ਹੈ।
ਜੀ।
ਫਿਰ ਉਹ ਸੀਰੀਅਲ ਚੱਲ ਪਿਆ, ਉਹ ਕਰਮਚੰਦ ਜਿਹੜਾ ਸੀ ਉਹ ਬੜਾ ਪਪੂਲਰ ਹੋ ਗਿਆ, ਲੋਕਾਂ ਨੂੰ ਪਤਾ ਚੱਲ ਗਿਆ ਇਸ ਨਾਮ ਦਾ ਕੋਈ ਐਕਟਰ ਹੈ, ਤਾਂ ਥੋੜ੍ਹੀ ਜਿਹੀ ਐਂਟਰੀ ਕੰਪੈਰੀਟਿਵਲੀ ਈਜ਼ੀ ਹੋ ਗਈ।
ਹੂੰ ਜੀ। ਜੀ।
ਮਗਰ ਡਿਫਿਕਲਟ ਤਾਂ ਅੱਜ ਵੀ ਹੈ ਬੇਟਾ।
ਹੂੰ
ਅੱਜ ਵੀ ਇਹ ਨਹੀਂ ਹੈ ਕਿ ਤੁਹਾਨੂੰ ਬੈਠੇ ਬਿਠਾਏ ਕੰਮ ਮਿਲ ਜਾਏਗਾ।
ਜੀ।
It's a matter of chance ਕਿ ਤੁਹਾਨੂੰ ਇਸ ਸਾਲ ਕਿੰਨੀਆਂ ਫਿਲਮਾਂ ਮਿਲੀਆਂ ਜਾਂ ਕਿੰਨਾ ਮਿਲਿਆ।
ਰਾਈਟ।
ਮੈਂ ਵੈਸੇ ਵੀ ਬਹੁਤ ਚੁਣਿੰਦਾ ਕੰਮ ਕਰਦਾ, ਇੱਕ ਜਾਂ ਦੋ ਫਿਲਮਾਂ ਕਰਦਾ ਸਾਲ ਦੀਆਂ, ਤਾਂ ਉਹ ਉੱਪਰ ਵਾਲਾ ਭੇਜਦਾ ਰਹਿੰਦਾ ਹੈ, ਇਸ ਕਰਕੇ ਚੱਲਦਾ ਰਹਿੰਦਾ ਮਾਮਲਾ।
ਹਾਂਜੀ। ਨਹੀਂ, ਬਹੁਤ ਅੱਛੀ ਗੱਲ ਹੈ। ਸਿਲੈਕਟਿਵ ਮੈਨੂੰ ਲੱਗਦਾ ਹੈ ਜ਼ਿਆਦਾ ਕੁਆਲਿਟੀ ਲੈ ਕੇ ਆਉਂਦਾ ਹੈ। ਇਹੀ ਵਜ੍ਹਾ ਹੈ ਕਿ ਤੁਹਾਨੂੰ ਪਿਆਰ ਕਰਨ ਵਾਲੇ ਤੁਹਾਡੀ ਕਲਾ ਨੂੰ ਪਿਆਰ ਕਰਦੇ।
Thank you.
ਇੱਕ ਗੱਲ ਮੈਂ ਜ਼ਰੂਰ ਪੁੱਛਣੀ ਚਾਹਾਂਗੀ, ਮੈਂ ਸ਼ਾਹਿਦ ਨੂੰ ਤੁਹਾਡੇ ਬਾਰੇ ਪੁੱਛਿਆ ਸੀ, ਤੁਸੀਂ ਇੱਕ ਸਕਰੀਨ ਸਾਂਝੀ ਕੀਤੀ ਸੀ ਇੱਕ ਫਿਲਮ ਦੇ ਵਿੱਚ, ਤੇ ਮੈਂ ਉਹਨਾਂ ਨੂੰ ਪੁੱਛਿਆ ਕਿ ਫਾਦਰ ਸਟ੍ਰਿਕਟ ਨੇ ਜਾਂ ਫਿਰ ਐਕਟਰ ਸਟ੍ਰਿਕਟ ਨੇ, ਤਾਂ ਉਹਨਾਂ ਨੇ ਕਿਹਾ ਕਿ ਐਕਟਰ ਸਟ੍ਰਿਕਟ ਨੇ। ਬੇਸਿਕਲੀ ਹੁਣ ਅਸੀਂ ਕੀ ਦੇਖਦੇ ਕਿ ਜਿਹੜੇ ਮੋਸਟਲੀ ਐਕਟਰਸ ਹੈ ਨਾ ਸਰ, ਉਹਨਾਂ ਨੂੰ ਕੀ ਲੱਗਦਾ ਹੈ ਕਿ ਇਹ ਸਾਡੀ ਜੌਬ ਹੈ, ਅਸੀਂ ਆਪਣਾ ਕਿਰਦਾਰ ਨਿਭਾਉਂਦੇ ਹਾਂ। ਪਰ ਤੁਸੀਂ ਆਪਣੀ ਪੂਰੀ ਜ਼ਿੰਦਗੀ ਜਦੋਂ ਦੇਤੀ ਹੈ, ਇੰਨੇ ਦਹਾਕੇ ਦੇਤੇ, ਮੈਨੂੰ ਲੱਗਦਾ ਤੁਹਾਡੀ ਰੂਹ ਦੀ ਖੁਰਾਕ ਬਣ ਚੁੱਕੀ ਹੈ ਐਕਟਿੰਗ। ਸੋ ਵਾਕਈ ਦੇ ਵਿੱਚ ਇੱਕ ਸਟ੍ਰਿਕਟ ਐਕਟਰ ਹਮੇਸ਼ਾ ਤੁਹਾਡੇ ਵਿੱਚ ਜਿਉਂਦਾ ਰਹਿੰਦਾ ਹੈ।
ਮੇਰਾ ਖਿਆਲ ਤੁਸੀਂ ਬੜੀ ਸੋਹਣੀ ਗੱਲ ਕਹੀ ਹੈ ਜਿਹੜੀ ਸ਼ਾਇਦ ਮੈਂ ਵੀ ਰੈਕਗਨਾਈਜ਼ ਨਹੀਂ ਕੀਤੀ।
ਜੀ।
ਤੁਸੀਂ ਹੁਣੇ ਜਿਹੜਾ ਇਹ ਡਾਇਲੋਗ ਇਸਤੇਮਾਲ ਕੀਤਾ ਨਾ, ਇਹ ਐਕਸਪ੍ਰੈਸ਼ਨ ਰੂਹ ਦੀ ਖੁਰਾਕ, ਬੜਾ ਮੁਨਾਸਿਬ ਯੂਜ਼ ਕੀਤਾ ਹੈ, ਕਿਉਂਕਿ ਵਾਕਈ I am most comfortable in front of the camera or in front of an audience.
ਜੀ। ਜੀ।
I am myself. ਹਾਲਾਂਕਿ ਮੈਨੂੰ ਨਹੀਂ ਪਤਾ ਮੇਰੀ ਸੈਲਫ ਕੀ ਹੈ, ਮਗਰ as far as human level is concerned or whatever, ਉਹਦੇ ਵਿੱਚ I am most comfortable either with my family or in front of the camera or in front of my audience.
ਜੀ। ਜੀ। ਜੀ।
More comfortable in front of uh, my audience and camera, even sometimes as compared to my family.
ਜੀ। ਵਾਹ।
I'll be honest with you, because there is a certain ease and love that I feel at that moment for the job that God has blessed me with, and I'm ever grateful to Him for uh, letting letting me do it with pleasure for almost five decades.
ਹਮ ਜੀ। ਜੀ।
Uh, ਤੁਸੀਂ you put it you put it you nailed it. I will be using it maybe at some point somewhere.
ਜੀ। Right.
Thank you.
No, no, you welcome, but you deserve more even. ਮੈਂ ਉਹੀ ਗੱਲ ਕਰਨ ਲੱਗੀ ਸੀ ਕਿ ਸਰ, ਐਕਟਰ ਤੇ ਜਿਹਦੇ ਅੰਦਰ ਕਲਾ ਜਿਉਂਦੀ ਹੈ, ਜਦੋਂ ਤੁਸੀਂ ਜੀ ਰਹੇ ਹੋ ਆਪਣੀ ਕਲਾ ਦੇ ਲਈ ਤੇ ਕਲਾ ਨੇ ਤੁਹਾਨੂੰ ਜਿਉਂਦਾ ਰੱਖਿਆ ਹੋਇਆ, ਰਾਈਟ, ਵਿਚ is acting.
ਜੀ ਜੀ
ਸੋ ਸਕੂਨ ਹੈ, ਸੈਟੀਸਫੈਕਸ਼ਨ ਹੈ, ਜਾਂ ਮੈਨੂੰ ਲੱਗਦਾ ਹੈ ਕਲਾਕਾਰ ਦੀ ਸ਼ਾਇਦ ਭੁੱਖ ਮਿਰਦੀ ਮਰਦੀ ਹੀ ਨਹੀਂ ਹੈ।
ਇਹ ਗੱਲ ਤੁਸੀਂ ਠੀਕ ਕਹਿ ਰਹੇ ਹੋ ਕਿ ਕਲਾਕਾਰ ਦੀ ਭੁੱਖ ਨਹੀਂ ਮਰਦੀ, ਪਰ ਮੈਂ ਉੱਪਰ ਵਾਲੇ ਦਾ ਬਹੁਤ ਸ਼ੁਕਰਗੁਜ਼ਾਰ ਹਾਂ ਕਿ ਮੈਂ ਕਿੱਥੋਂ ਸ਼ੁਰੂ ਕੀਤਾ ਸੀ, ਉਹਨੇ ਮੈਨੂੰ ਕਿੱਥੇ ਪਹੁੰਚਾ ਦਿੱਤਾ ਔਰ ਤਕਰੀਬਨ ਜੋ ਜੋ ਮੈਨੂੰ ਚਾਹੀਦਾ ਸੀ, ਸਭ ਮਿਲਿਆ।
ਜੀ। ਹੂੰ ਰਾਈਟ। ਜੀ।
ਬਾਕੀ ਇਨਸਾਨੀ ਭੁੱਖ ਜਿਹੜੀ ਹੈ, ਉਹ ਤਾਂ ਐਂਡਲੈਸ ਹੈ, ਉਹਦਾ ਕੋਈ ਐਂਡ ਹੈ ਨਹੀਂ।
ਰਾਈਟ। ਹੂੰ ਜੀ।
ਆਰਟਿਸਟਿਕ ਦਾ ਵੀ ਕੋਈ ਐਂਡ ਹੈ ਨਹੀਂ, ਪਰ ਸਲੋਲੀ ਤੁਹਾਨੂੰ ਰਿਅਲਾਈਜ਼ ਹੋਣ ਲੱਗ ਪੈਂਦਾ ਕਿ ਜੋ ਕੁਝ ਹੋਰ ਵੀ ਆ ਜਾਏਗਾ, ਉਹਦਾ ਵੀ ਕੋਈ ਐਂਡ ਨਹੀਂ ਹੋਏਗਾ, ਇਹ ਤਾਂ ਲਗਾਤਾਰ ਚੱਲਦਾ ਹੀ ਰਹੇ।
ਜੀ ਬਿਲਕੁਲ ਚੱਲਦਾ ਹੈ।
So be happy in whatever you are getting instead of aspiring for more and more and more and more.
Very right.
Sense of satisfaction is better.
Yes sir, ਅੱਜ ਬਹੁਤ ਸਾਰੇ ਤੁਹਾਨੂੰ ਇੱਕ ਐਕਟਰ ਦੇ ਨਾਲ ਨਾਲ ਤਾਂ ਇਨਸਪਾਇਰ ਹੁੰਦੇ ਹੀ ਹੋਣਗੇ, ਬਟ ਬਹੁਤ ਤੁਹਾਡੇ ਵਿੱਚ ਫਾਦਰ ਫਿਗਰ ਵੀ ਦੇਖਦੇ ਹੋਣਗੇ। ਤੁਹਾਡੇ ਫਾਦਰ ਨੇ ਤੁਹਾਨੂੰ ਕਿਹਾ ਕਿ ਤਾਲੀਮ ਲੈਣੀ ਜ਼ਰੂਰੀ ਹੈ ਜੇ ਤੁਸੀਂ ਇੱਕ ਕਾਬਿਲ ਕਲਾਕਾਰ ਬਣਨਾ ਚਾਹੁੰਦੇ ਹੋ। ਤੁਹਾਡੇ ਪੇਰੈਂਟਸ ਦੇ ਲਈ ਪੰਕਜ ਕਪੂਰ ਕਦੋਂ ਇੱਕ ਮੁਕੰਮਲ ਐਕਟਰ ਬਣ ਗਏ ਸੀ? ਦੇਖੀ ਉਹਨਾਂ ਨੇ ਤੁਹਾਡੀਆਂ ਫਿਲਮਾਂ?
ਸ਼ੁਰੂ ਸ਼ੁਰੂ ਦਾ ਕੰਮ ਦੇਖਿਆ ਮੈਂ, ਉਹਦੇ ਬਾਅਦ ਤਾਂ ਉਹ ਰਹੇ ਨਹੀਂ।
ਜੀ।
ਮੇਰੇ ਸ਼ੁਰੂ ਦੇ ਸੀਰੀਅਲਸ ਵਗੈਰਾ ਜਿਹੜੇ ਸੀ, they used to feel very proud ਕਿ my father was a professor in a college, retired as a principal.
ਜੀ।
He used to feel very proud ਕਿ ਮੇਰਾ ਛੋਟਾ ਜਿਹਾ ਮੁੰਡਾ ਜਿਹੜਾ ਇਹ ਹੁਣ ਇੱਥੇ ਪਹੁੰਚ ਗਿਆ, he has become a national figure, people watch him.
Yes.
Uh, there was a sense of pride about it, definitely.
ਜੀ। Right.
Uh, it was there. And ਔਰ ਮੈਂ ਜ਼ਰੂਰ ਕਹਾਂਗਾ ਕਿ ਮੇਰੇ ਫਾਦਰ ਦੀ ਸਪੋਰਟ ਦੇ ਬਿਨਾ ਔਰ ਮਦਰ ਦੀ ਇੰਸਪੀਰੇਸ਼ਨ ਦੇ ਬਿਨਾ I could not have started my journey.
Right.
ਮੇਰੀ ਮਦਰ ਨੇ ਮੈਨੂੰ ਐਕਟਿੰਗ 'ਚ ਏਸ ਸਟਾਰਟ ਕਰਾਇਆ, ਫਾਦਰ ਨੇ ਫੁੱਲੀ ਸਪੋਰਟ ਕੀਤਾ and had full confidence in me and said, "Go ahead and do what you want."
ਜੀ। ਜੀ।
ਉਹਦਾ ਇਹੋ ਜਿਹੇ ਪੇਰੈਂਟਸ ਮਿਲਣਾ ਅਨਯੂਜੂਅਲ ਹੈ, ਪਰ ਪਰਮਾਤਮਾ ਨੇ ਬੜਾ ਕਰਮ ਕੀਤਾ, ਬੜੀ ਦਇਆ ਕੀਤੀ, ਤਾਂ ਇਹ ਜਰਨੀ ਜਿਹੜੀ ਇੱਥੇ ਤੱਕ ਪਹੁੰਚੀ।
ਮੁਸ਼ਕਿਲ। ਹਾਂਜੀ। ਜੀ। ਰਾਈਟ। ਜ਼ਰੂਰ ਜਾਨਣਾ ਚਾਹਾਂਗੀ ਕਿਉਂਕਿ ਜਿਹੜੇ ਇਸ ਟਾਈਮ ਦੇਖ ਰਹੇ ਆ ਜਾਂ ਜਿਹੜੇ ਇਸ ਚੀਜ਼ ਤੋਂ ਬਹੁਤ ਘੱਟ ਵਾਕਿਫ ਹੈ ਕਿ ਤੁਸੀਂ ਲੁਧਿਆਣੇ ਦੇ ਹੋ, ਹੈ ਨਾ, ਬੜੇ ਖੁਸ਼ ਹੋਣਗੇ ਜਦੋਂ ਫਿਲਮ ਦੇ ਵਿੱਚ ਵੀ ਵੇਖਣਗੇ।
ਹਾਂਜੀ,
ਲੁਧਿਆਣੇ ਦੀ ਕਿਹੜੀ ਯਾਦ ਹੈ ਸਰ ਜਿਹੜੀ ਕਦੀ ਫੇਡ ਨਹੀਂ ਹੁੰਦੀ, ਹਮੇਸ਼ਾ ਤੁਹਾਨੂੰ ਹੈਪੀਨੈਸ ਦਿੰਦੀ ਹੈ?
ਮੇਰਾ ਘਰ।
ਜਾਂਦੇ ਹੋ ਤੁਸੀਂ, ਹੈ ਘਰ ਸਟਿਲ?
ਉਹ ਨਹੀਂ, ਹੁਣ ਤਾਂ ਵਿਕ ਗਿਆ, ਕੋਈ ਹੋਰ ਰਹਿੰਦੇ ਨੇ।
ਓਕੇ। ਹੂੰ
ਉਹ ਸਾਨੂੰ ਇਸ ਗੱਲ ਦਾ ਦੁੱਖ ਹੈ ਕਿ ਜਿਹੜੇ ਹੋਰ ਰਹਿੰਦੇ ਨੇ, ਉਹਨਾਂ ਨੇ ਉਹਨੂੰ ਕੁਝ ਹੋਰ ਹੀ ਬਣਾ ਦਿੱਤਾ।
ਓ
ਸਾਡੇ ਘਰ 'ਚ ਬੜਾ ਖੁੱਲ੍ਹਾਪਨ ਸੀ, ਵਿਹੜੇ ਸੀ, ਬੂਟੇ ਸੀ ਬਹੁਤ, ਫਲ ਸੀ ਬਹੁਤ।
ਜੀ। ਜੀ।
ਮੇਰੀ ਮਾਂ ਨੂੰ ਬੜਾ ਸ਼ੌਕ ਸੀ। ਇਹ ਛੱਤਾਂ ਸਨ ਦੋ ਸਾਡੀਆਂ, ਜਿੱਥੋਂ ਮੈਂ ਬੜੀ ਪਤੰਗਾਂ ਉਡਾਉਂਦਾ ਹੁੰਦਾ ਸੀ, ਤੇ ਉਹ ਸਭ ਤਾਂ ਚਲਾ ਗਿਆ।
ਜੀ। <laughs> ਜੀ।
ਹੁਣ ਉਹਨਾਂ ਨੇ ਗ੍ਰੇਨਾਈਟ ਦੇ ਵਿੱਚ ਉਹਨੂੰ ਕਾਲਾ ਜਿਹਾ ਕਰ ਦਿੱਤਾ।
ਓਕੇ।
ਚਲੋ, ਉਹਨਾਂ ਨੂੰ ਉਹ ਮੁਬਾਰਕ ਹੈ ਜੋ ਕਿਉਂਕਿ ਉਹਨਾਂ ਦੀ ਜ਼ਿੰਦਗੀ ਹੈ ਹੁਣ, ਅਸੀਂ ਤਾਂ ਵੇਚਤਾ ਸੀ।
ਰਾਈਟ। ਜੀ। ਹਾਂਜੀ।
ਪਰ ਉਹ ਉਹ ਵਿਹੜਾ, ਉਹ ਛੱਤਾਂ ਔਰ ਮੇਰੀ ਪਤੰਗਬਾਜ਼ੀ ਔਰ ਸਾਡੇ ਘਰ ਦੀ ਮਾਮੂਲੀ ਜਿਹੀ ਮਿਡਲ ਕਲਾਸ ਵਾਰਮਥ ਜਿਹੜੀ ਹੈ, ਉਹ ਅੱਜ ਤੱਕ ਮੇਰੇ ਨਾਲ ਹੈ ਔਰ ਮੈਂ ਬਹੁਤ ਕੁਝ ਉਹਦੇ ਬਾਰੇ ਲਿਖਿਆ ਵੀ ਹੈ ਔਰ ਮਹਿਸੂਸ ਵੀ ਕਰਦਾ।
ਜੀ ਹਾਂਜੀ ਬਹੁਤ ਖੂਬਸੂਰਤ ਗੱਲ ਹੈ। raavi de kande ਦੇ ਲਈ ਤੁਹਾਨੂੰ ਬਹੁਤ ਮੁਬਾਰਕਬਾਦ ਹੈ।
Thank you
ਬਹੁਤ ਅੱਛਾ ਲੱਗੇਗਾ ਤੁਹਾਨੂੰ ਆਪਣੇ ਘਰ ਦੀ ਫਿਲਮ ਦੇ ਵਿੱਚ ਦੇਖ ਕੇ।
ਜੀ।
ਬਟ ਜ਼ਰੂਰ ਇੱਕ ਵਾਰ ਜਾਣ ਜਾਂਦੇ ਚਾਹਾਂਗੇ ਕਿ ਤੁਸੀਂ ਆਡੀਅੰਸ ਨੂੰ ਇੱਕ ਵਾਰ ਦੱਸੋ ਕਿ ਪੰਜਾਬ ਤੇ ਪੰਜਾਬੀਅਤ ਜਿਹੜੀ ਅੰਦਰ ਵਸਦੀ ਹੈ, ਕਿਹੜੀ ਇਹੋ ਜਿਹੀ ਚੀਜ਼ ਹੈ ਜਿਹੜੀ ਹਮੇਸ਼ਾ ਪ੍ਰਾਊਡ ਫੀਲ ਕਰਾਉਂਦੀ ਕਿ ਯੈਸ, ਮੈਂ ਪੰਜਾਬੀ ਹਾਂ ਤੇ ਮੈਂ ਪੰਜਾਬੀ, ਮਤਲਬ ਪੰਜਾਬ ਤੋਂ ਆ ਕੇ ਵੀ ਮੈਂ ਇੰਨਾ ਪੂਰੇ I think world wide ਤੁਸੀਂ ਰੂਲ ਕਰ ਰਹੇ ਹੋ ਸਰ ਇੰਡੀਅਨ ਸਿਨੇਮਾ ਦੇ ਥਰੂ।
ਨਹੀਂ, ਵਰਲਡ ਵਾਈਡ ਤਾਂ ਨਹੀਂ, ਪਰ ਹਾਂ, ਇਹ ਜ਼ਰੂਰ ਹੈ ਕਿ ਮੇਰਾ ਖਿਆਲ ਹੈ, I don't know how to explain that I am really proud of being a Punjabi and ਜੋ ਕੁਝ ਮੈਨੂੰ ਹਾਸਿਲ ਹੋਇਆ, ਉਹ ਸਟਾਰਟ ਤਾਂ ਇੱਥੋਂ ਹੀ ਹੋਇਆ ਔਰ ਇਹ ਗੁਰੂਆਂ ਦਾ ਪ੍ਰਦੇਸ਼ ਹੈ।
Yes ਜੀ ਰਾਈਟ
ਇਸ ਤੋਂ ਵੱਡੀ ਹੋਰ ਕੀ ਗੱਲ ਹੋ ਸਕਦੀ ਹੈ?
ਬਿਲਕੁਲ। So thank you so very much. ਮੈਨੂੰ ਬਹੁਤ ਵਧੀਆ ਲੱਗਿਆ ਤੁਹਾਡੇ ਨਾਲ ਮਿਲ ਕੇ ਐਂਡ ਮੈਂ ਸਾਨੂੰ ਮਾਣ ਹੈ ਕਿ ਤੁਸੀਂ ਬਹੁਤ ਹੀ ਖੂਬਸੂਰਤੀ ਦੇ ਨਾਲ ਬਹੁਤ ਸੋਹਣਾ ਕੰਮ ਤੇ ਸਿਨੇਮਾ ਸਿਰਜਦੇ ਹੋ। Thank you so very much.
Thank you so thank you
ਤੇ ਤੁਹਾਡਾ ਸਭ ਦਾ ਵੀ ਸ਼ੁਕਰੀਆ। ਫਿਲਮ ਬਹੁਤ ਸੋਹਣੀ ਆ ਰਹੀ ਹੈ। ਬੜੇ ਲੰਬੇ ਸਮੇਂ ਤੋਂ ਬਾਅਦ ਅਸੀਂ ਕੋਈ ਅਜਿਹੀ ਫਿਲਮ ਦੇਖਾਂਗੇ ਜਿਹੜੀ ਵਾਕਈ ਦੇ ਵਿੱਚ ਜਜ਼ਬਾਤਾਂ ਨੂੰ ਬਿਆਨ ਕਰੇਗੀ। ਸੋ ਬਹੁਤ ਮੁਹੱਬਤ ਦੇ ਨਾਲ ਸਵਾਗਤ ਕਰੋ ਉਹਨਾਂ ਦਾ ਜਿਨ੍ਹਾਂ ਨੇ ਸਾਡੇ ਪੰਜਾਬ ਦਾ ਮਾਣ ਹੀ ਨਹੀਂ ਬਲਕਿ ਇੰਡੀਅਨ ਸਿਨੇਮਾ ਨੂੰ ਵੀ ਬਹੁਤ ਖੂਬਸੂਰਤੀ ਦੇ ਨਾਲ ਹਮੇਸ਼ਾ ਫਲੌਂਟ ਕੀਤਾ। ਫਿਲਹਾਲ ਦੇ ਲਈ ਇੰਨਾ ਹੀ। ਆਪਣਾ ਤੇ ਆਪਣਿਆਂ ਦਾ ਰੱਖੋ ਖਿਆਲ, ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ। Thank you sir, thank you so much.
thank you sir.